ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਮਿੱਤਰੋ, ਭੁੱਚੋ ਮੰਡੀ ਖੜੇ ਆ ਇਸ ਟਾਈਮ। ਆਹ ਗਲੀ ਸਿੱਧੀ ਬੱਸ ਸਟੈਂਡ ਨੂੰ ਗਈ, ਉੱਥੇ ਭੋਰਾ ਚੌਂਕ, ਉਹ ਸਾਹਮਣੇ ਭੋਰਾ ਚੌਂਕ ਹੈ। ਤੇ ਇੱਥੇ ਬਾਈ ਸਾਡੇ ਮਿੱਤਰ ਨੇ, ਤਾਰੀ ਨੇ ਖੋਲਿਆ ਬਾਰਸ ਫੈਸ਼ਨ ਹਾਊਸ, ਬੱਚਿਆਂ ਦਾ ਤੇ ਲੇਡੀਜ਼ ਦੇ ਰੈਡੀਮੇਡ ਸੂਟ। ਉਹਦੇ ਘਰ ਵਾਲੀ ਨੇ ਖੋਲਿਆ, ਮਤਲਬ ਤਾਰੀ ਦੇ ਨਾਲ ਮਾੜੀ ਮੋਟੀ ਨਾਲ ਮਦਦ ਹੀ ਕਰਾਉਂਦਾ। ਤੇ ਆਜੋ ਬਾਈ, ਤੁਹਾਨੂੰ ਦਿਖਾਈਏ ਕਿੱਦਾਂ ਦੀ ਵੈਰਾਈਟੀ ਹੈ। ਤੇ ਭਾਬੀ ਸਾਡੀ ਅਪ ਟੂ ਡੇਟ ਹੈ, ਠੀਕ ਹੈ। ਤੇ ਉਹਨੂੰ ਇਹ ਫੈਸ਼ਨਾਂ ਫੂਸ਼ਨਾਂ ਦਾ ਸਾਰਾ ਪਤਾ ਸੀਗਾ ਤੇ ਉਹਨੇ ਇਹ ਕੰਮ ਕਰ ਲਿਆ। ਮੈਨੂੰ ਲੱਗਦਾ ਭੁੱਚੋ ਮੰਡੀ ਦੇ ਵਿੱਚ ਪਹਿਲੀ ਦੁਕਾਨ ਹੋਣੀ ਹੈ ਇਦਾਂ ਦੇ ਜਿੱਥੋਂ ਇਦਾਂ ਦੀ ਵੈਰਾਈਟੀ ਮਿਲਦੀ ਆ। ਭਾਬੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੇ ਕਿਵੇਂ ਚੱਲਦਾ ਕੰਮ ਜੀ?
ਵਧੀਆ ਚੱਲ ਰਿਹਾ ਜੀ।
ਅੱਛਾ, ਵਧੀਆ ਚੱਲਦਾ। ਤੁਹਾਡੇ ਕੋਲ ਮੇਨ ਲੇਡੀਜ਼ ਸੂਟ ਜਿੱਦਾਂ ਮਾੜੇ ਦਿਖਾ ਦਿਓ ਕੋਈ ਦੋ ਚਾਰ ਮੰਨ ਲਓ।
ਹਾਂਜੀ, ਲੇਡੀਜ਼ ਗਰਲਿਜ਼ ਦਾ ਸਾਰਾ ਸਟਾਕ ਹੈ ਆਪਣੇ ਕੋਲ।
ਹਾਂਜੀ। ਅੱਛਾ, ਜਿਵੇਂ ਰੈਡੀਮੇਡ ਕੋਈ ਨਾਈਟ ਸੂਟ ਆ ਜਾਂ ਜਿੱਦਾਂ ਤੁਸੀਂ।
ਹਾਂਜੀ, ਨਾਈਟ ਸੂਟ ਜਿੱਦਾਂ ਕਿ ਟਿਊਨਿਕ ਵਗੈਰਾ, ਪਲਾਜ਼ੋ ਸੂਟ ਆ ਜਾਣਗੇ ਫੁੱਲ ਸਟਾਲ ਨਾਲ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ
ਜਿਵੇਂ ਆ ਬੱਚਿਆਂ ਦੇ ਲਾ ਲਓ, ਜਿਵੇਂ ਆਹ ਰਿਵਾਜ ਅੱਜ ਕੱਲ ਹਨਾ।
ਹਾਂਜੀ, ਜੀਨਸ ਨਾਲ ਟੌਪ ਕ੍ਰੌਪ ਚ,
ਹਾਂ ਹਾਂ, ਜਿੱਦਾਂ ਤੁਸੀਂ ਇਹ ਪਾ ਰੱਖਿਆ ਹਨਾ ਆਪਦਾ, ਇਦਾਂ ਦੇ ਵੀ ਜੇ ਕਿਸੇ ਨੂੰ ਚਾਹੀਦਾ। ਹਾਂ,
ਤੇ ਆਹ ਟਰਾਊਜ਼ਰ ਵਗੈਰਾ ਮਿਲ ਜਾਣਗੇ।
ਅੱਛਾ, ਤੇਰਾ ਲਾਲ ਟਰੋਜ਼ਰ ਵਾਲੀਏ ਬੈਗ ਵੀ ਗੁੱਚੀ ਦਾ। ਅੱਛਾ, ਇਹ ਇਹ ਹੁੰਦਾ ਟਰੋਜ਼ਰ।
ਹਾਂਜੀ, ਆਹ ਕੋਟ ਸੈੱਟ ਮਿਲ ਜਾਣਗੇ।
ਅੱਛਾ, ਇਹਦੇ ਨਾਲ ਹੀ ਇਹਦੇ ਉਹ ਪਜਾਮੇ ਦੇ ਨਾਲ ਦਾ।
ਹਾਂਜੀ, ਨਾਲ ਪਜਾਮਾ ਇਹਨਾਂ ਦੇ।
ਠੀਕ ਹੈ।
ਤੇ ਬਾਕੀ ਜੀਨਸ ਮਿਲ ਜਾਣਗੇ।
ਅੱਛਾ ਜੀ, ਜਿੰਨਾ ਵੀ ਕੁੜੀਆਂ ਵਾਸਤੇ ਜਿੰਨਾ ਵੀ ਮਿਲ ਮਿਲਦੀਆਂ ਕੁੜੀਆਂ ਨੇ, ਮੁੰਡਿਆਂ ਦੀਆਂ ਨਹੀਂ?
ਨਹੀਂ, ਬॉयਜ਼ ਦਾ ਓਨਲੀ ਪੰਜ ਸਾਲ ਤੱਕ।
ਦਿਖਾਈ ਚੱਲ।
ਅੱਛਾ, ਪੰਜ ਸਾਲ ਦਾ ਬੱਚਾ ਦਾ ਕੋਈ ਫਰਕ ਨਹੀਂ ਹੁੰਦਾ, ਮੁੰਡਾ ਕੁੜੀ ਉਹਨਾਂ ਸੇਮ।
ਹਾਂਜੀ ਹਾਂਜੀ, ਸੇਮ ਚੱਲ ਰਿਹਾ ਵਾ।
ਠੀਕ ਹੈ ਜੀ,
ਤੇ ਗਰਲਿਜ਼ ਦਾ ਓਨਲੀ ਸਾਰਾ ਲੇਡੀਜ਼ ਤੱਕ ਆਊਗਾ ਆਪਣੇ ਕੋਲ।
ਠੀਕ ਹੈ ਜੀ।
ਆਹ ਟੌਪ ਮਿਲ ਜਾਣਗੇ ਜੀ।
ਏਦਾਂ ਦੇ ਟੌਪ ਹੀ ਆ, ਬਹੁਤ ਵਧੀਆ ਕੁਆਲਿਟੀ ਆ ਦੇਖੋ। ਅੱਛਾ, ਰੇਟ ਰੂਟ ਵੀ ਜਾਇਜ਼ ਹੀ ਆ।
ਰੇਟ ਜੈਨੂਅਨ ਰੱਖਿਆ ਬਾਈ ਜੀ।
ਹਾਂ।
ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਆਪਾਂ ਜਿਹੜਾ ਬਾਣੀਆਂ ਵਾਲਾ ਕੋਈ ਰੇਟ ਨਹੀਂ ਰੱਖਿਆ, ਆਪਣਾ ਜੱਟ ਸੌਦਾ ਹੈਗਾ, ਜੱਟਾਂ ਵਾਲੇ ਰੇਟ ਰੱਖਿਆ।
ਹੂੰ ਹੂੰ
ਜਿੰਨੇ ਵੀ ਸੱਜਣ ਵੀਰ ਤੁਹਾਡੇ ਵੀਡੀਓ ਦੇਖ ਕੇ ਆਉਣਗੇ, ਉਹਨਾਂ ਦਾ ਆਪਾਂ ਪੂਰਾ ਮਾਣ ਸਨਮਾਨ ਆਪਾਂ ਉਹਨਾਂ ਨੂੰ ਕਰਾਂਗੇ। ਤੇ ਐਦਾਂ ਦੀਆਂ ਤੁਹਾਡੇ ਕੋਲੇ ਆਈਟਮਾਂ
ਹੂੰ
ਆਹ ਟਿਊਨਿਕ ਵਗੈਰਾ,
ਜਿਹੜੀਆਂ ਹੁਣ
ਬਾਈ ਯਾਰ, ਮੈਂ ਤਾਂ ਮੇਰੇ ਵੀਡੀਓ ਦਿਖਾਉਣ ਦਾ ਮਤਲਬ ਇਹ ਆਪਾਂ ਨਾ ਪਾਏ ਹੋਏ ਬਾਹਰ ਦੇਖ ਲੈਣੇ ਲੇਡੀ ਦੇ ਇੰਨੇ ਸੋਹਣੇ ਸੂਟ ਇਹ ਕਿੱਥੋਂ ਲਿਆਈਆਂ ਨੇ। ਪਰ ਮੈਂ ਤੁਹਾਨੂੰ ਦੱਸ ਦਈਏ ਵੀ ਬਈ ਆਹ ਦੁਕਾਨ ਦੀ ਦੱਸ ਪਾ ਦਿੰਦੇ ਆ, ਤੁਹਾਡੀ ਕਿਸੇ ਭੈਣ ਨੇ, ਤੁਹਾਡੇ ਘਰ ਵਾਲੀ ਨੇ, ਬੱਚੇ ਨੇ ਤੁਸੀਂ ਕੱਪੜੇ ਲੈਣੇ ਇਦਾਂ ਦੇ ਹਨਾ, ਤੁਰੇ ਜਾਂਦੇ ਲੈ ਜਾਓ।
ਵਗੈਰਾ ਸਾਰੇ ਮਿਲ ਜਾਣਗੇ ਜੀ ਜੀਨਸ ਨਾਲ ਵੀ।
ਅੱਛਾ, ਇਹਨੂੰ ਕੀ ਬੋਲਦੇ ਜੀ?
ਸ਼ਰੱਗ ਹੁੰਦੇ ਆ ਜੀ, ਜੀਨਸ ਨਾਲ ਪਾ ਸਕਦੇ।
ਅੱਛਾ, ਜੀਨ ਦੇ ਨਾਲ ਸ਼ਰੱਗ।
ਜਿਵੇਂ ਆਹ ਸੂਟ ਆ ਬਾਈ ਮਾਨ, ਬਾਜ਼ਾਰ ਦੇ ਵਿੱਚ ਇਹ ਸੂਟ ਕਹਿੰਦੇ ਲਗਭਗ ਸੱਤ ਅੱਠ ਅੱਠ ਸੌ ਦਾ ਬੋਲਦੇ ਆ ਬੋਲਣ ਵਾਲਾ, ਤੇ ਇਹ ਸਿਰਫ ਹੀ ਆਪਾਂ ਤਿੰਨ ਸੌ ਤਿੰਨ ਸੌ ਦਾ ਦੇ ਰਹੇ ਹਾਂ ਓਨਲੀ।
ਹਾਂ, ਠੀਕ ਹੈ, ਠੀਕ ਹੈ। ਬਸ ਤਿੰਨ ਸੌ ਦਾ ਪੂਰਾ ਟੋਪੇ ਵਾਲਾ ਕੋਟ ਵਿੱਚ ਵਧੀਆ ਵਾ, ਵਿੱਚ ਉਹ ਲੱਗਿਆ ਹਨਾ।
ਹਾਂ ਹਾਂਜੀ ਹਾਂਜੀ
ਅੱਛਾ, ਸਹੀ ਹੈ ਬਾਈ, ਬਾਜ਼ਾਰ 'ਚ ਤਾਂ ਪੰਜ ਸੱਤ ਸੌ ਘੱਟ ਦਿੰਦੇ ਨਹੀਂ।
ਹਾਂ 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 ਬਾਈ, ਇਹ ਆਪਾਂ ਕੁਆਲਿਟੀ ਵੀ ਵਧੀਆ ਚੱਲਦਾ, ਰੇਟ ਵੀ ਜੈਨੂਅਨ ਰੱਖੇ ਹੈਗੇ, ਤਾਂ ਜੋ ਕਹਿੰਦਾ ਜਿੰਨੇ ਵੀ ਆਪਣੇ ਨਵੀਂ ਦੁਕਾਨ ਕਰਕੇ ਵੀ ਵਧੀਆ ਆਪਣੇ ਨਾਲ ਕਸਟਮਰ ਜਿਹੜੇ ਆ ਜੁੜ ਸਕਣ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ
ਠੀਕ ਹੈ।
ਕਿਉਂ ਆਪਣੇ ਕੋਲੇ ਮੈਰਿਜ ਵਗੈਰਾ ਡਰੈਸਿਸ ਵੀ ਮਿਲ ਜਾਣਗੀਆਂ,
ਬਾਕੀ
ਅੱਛਾ ਅੱਛਾ
ਉਧਰ ਮਿੱਟੀ ਤੇ ਲੱਗੀ ਹੋਈ ਹੈ।
ਜਿਵੇਂ ਆ ਮਿੱਟੀ ਤੇ ਲੱਗੀ ਵੀ ਹੈ, ਇਦਾਂ ਦੀਆਂ ਡਰੈਸਿਸ ਕਿਰਾਏ ਤੇ ਲੈਣੀਆਂ ਹੋਣ, ਊਂ ਪਾਉਣੀਆਂ ਹੋਣ ਕਿਸੇ ਨੇ ਤੇ ਇਹ ਹਾਂ, ਇਹ ਕਾਫੀ ਐਡਰੈਸ ਆ ਆਪਣੇ ਕੋਲ।
ਜਿਵੇਂ ਠੀਕ ਹੈ, ਠੀਕ ਹੈ। ਇਹ ਕਾਫੀ ਐਡਰੈਸ ਆ ਤੁਹਾਡੇ ਕੋਲੇ? ਅੱਛਾ, ਇਹਦੇ ਕੋ- ਕਿਰਾਏ ਤੇ ਮੰਨ ਲਓ ਕਿਸੇ ਨੇ ਇੱਕ ਦਿਨ ਵਾਸਤੇ ਵਿਆਹ ਜਾਣਾ, ਤਿਆਰ ਹੋਣਾ।
ਹਾਂਜੀ, ਕਿਸੇ ਨੇ ਰੈਂਟ ਤੇ ਲੈਣਾ ਹੋਵੇ ਤੇ ਆਪ।
ਠੀਕ ਹੈ, ਇਹ ਤਾਂ ਵਧੀਆ ਆ। ਨੰਬਰ ਉੱਪਰ ਚੱਲੀ ਜਾਂਦੇ, ਤੁਸੀਂ ਆ ਨੰਬਰ ਤੇ ਸੰਪਰਕ ਕਰੋ। ਤਾਰੀ ਇਹ ਐਡਰੈਸ ਵੀ ਮਾੜਾ ਦੱਸ ਦੇ।
ਐਡਰੈਸ ਬਾਈ ਵੀ ਭੁੱਚੋ ਮੰਡੀ ਕਹਿੰਦੇ, ਬਠਿੰਡਾ ਜ਼ਿਲ੍ਹਾ, ਭੁੱਚੋ ਮੰਡੀ ਬੱਸ ਸਟੈਂਡ ਦੇ ਮਗਰ ਪਾਰਕ ਕੋਲੇ, ਸੁਵਿਧਾ ਸੈਂਟਰ ਵਾਲੀ ਗਲੀ, ਵਾਰਸ ਫੈਸ਼ਨ ਹਾਊਸ ਤੇ ਆ ਕੇ ਤੁਸੀਂ ਨੰਬਰ ਉੱਪਰ ਕਾਰਨਰ ਤੋਂ
ਕਾਰਨਰ ਤੇ ਦੁਕਾਨ ਹੈ। ਅੱਛਾ ਬਾਈ, ਜੇ ਕਿਸੇ ਨੇ ਬਾਹਰ ਫੋਰਨ 'ਚ ਬੈਠੇ ਕਿਸੇ ਨੂੰ ਤੁਹਾਨੂੰ ਚੀਜ਼ ਪਸੰਦ ਆ ਗਈ, ਭੇਜ ਵੀ ਦਿੰਦੇ ਹੋ?
ਹਾਂਜੀ, ਕੋਰੀਅਰ ਵੀ ਕਰਾ ਦਿੰਦੇ।
ਕੋਰੀਅਰ ਕਰਾ ਦਿੰਦੇ ਹੋ?
ਹਾਂਜੀ
ਕੈਨੇਡਾ ਜਾਂਦਾ ਮਾਲ ਆਪਣਾ ਦੋ ਤਿੰਨ ਬੰਦਿਆਂ ਕੋਲੇ, ਕੁੜੀਆਂ ਕੋਲੇ ਗਿਆ ਹੈਗਾ ਮਾਲ।
ਅੱਛਾ
ਹਾਂਜੀ, ਫਰੀਦਕੋਟ, ਪਟਿਆਲੇ ਵੀ ਗਿਆ ਗਾ, ਕੋਰੀਅਰ
ਹਾਂਜੀ ਬਾਈ,
ਠੀਕ ਹੈ।
ਕਰਦੇ ਹਾਂ। ਹਾਂਜੀ,
ਲਓ ਵੀ ਮਿੱਤਰੋ, ਭਾਬੀ ਸਾਡੀ ਕਹਿੰਦੀ ਐਰ ਗੈਰ ਨਾ ਜਾਣੀ, ਮੈਂ ਮੇਲੇ ਵਾਲੇ ਪਿੰਡ ਦੀ ਕੁੜੀ। ਮੇਲੇ ਵਾਲੇ ਪਿੰਡ ਦੀ ਕੁੜੀ ਹੈ ਮਿੱਤਰੋ। ਇਹਦਾ ਇਹ ਸ਼ੌਂਕ ਸੀਗਾ ਹਨਾ, ਪਹਿਲਾਂ ਤੋਂ ਸ਼ੌਂਕ ਰੱਖਦੀ ਹੈ ਨਾ। ਤੇ ਬੰਦਾ ਨਾ ਕੋਈ ਵੀ ਕੰਮ ਤਾਰੀ, ਜਿਹੜਾ ਬੰਦਾ ਸ਼ੌਂਕ ਵਾਲਾ ਕੰਮ ਕਰਦਾ ਉਹ ਕਾਮਯਾਬ ਹੋ ਜਾਂਦਾ।
ਸ਼ੌਂਕ ਰੱਖ
ਬਾਕੀ ਜਿੱਦਾਂ ਅਸੀਂ ਕੰਪਿਊਟਰ ਵਰਕ ਵੀ ਕਰਦੇ ਹਾਂ ਜੀ, ਸੂਟ ਵਰਕ।
ਅੱਛਾ,
ਹਾਂਜੀ
ਜਿਵੇਂ।
ਇਹ ਤੇ ਮੰਨ ਲਓ ਅ, ਆਪ ਕਰਦੇ ਹੋ ਤੁਸੀਂ?
ਹਾਂਜੀ
ਹਾਂਜੀ ਹਾਂਜੀ ਬਈ, ਇਹ ਕਰਵਾਉਣਾ ਹੋਵੇ ਇਹ ਵੀ ਕਰਵਾ ਦਵਾਂ,
ਅੱਛਾ ਆ ਬਈ, ਜੇ ਕਿਸੇ ਨੇ ਇਦਾਂ ਦਾ ਕਿਤੋਂ ਵੀ ਕੋਈ ਡਿਜ਼ਾਈਨ ਤੁਹਾਨੂੰ ਦੇਖ ਕੇ ਦੇ ਦੇ,
ਕੋਈ ਵੀ ਡਿਜ਼ਾਈਨ ਭੇਜ ਦਿਓ।
ਕੋਈ ਡਿਜ਼ਾਈਨ ਤੁਸੀਂ WhatsApp ਕਰਦੇ ਹੋ, ਉਹੀ ਡਿਜ਼ਾਈਨ ਹੈ, ਕੰਪਿਊਟਰ ਵਾਲੀ ਮਸ਼ੀਨ ਆ।
ਹੈਂਡ ਵਰਕ, ਹਾਂਜੀ, ਹੈਂਡ ਵਰਕ ਤੇ ਮਸ਼ੀਨੀ ਵਰਕ ਕੰਪਿਊਟਰ ਨਾਲ ਕਰਦੇ ਹਾਂ, ਉਹ ਵੀ ਕਰਦੇ ਹਾਂ।
ਠੀਕ ਹੈ,
ਹਾਂਜੀ, ਸਟਿਚਿੰਗ ਵਗੈਰਾ ਸੂਟ।
ਸੂਟ ਸਟਿਚ ਵੀ।
ਹਾਂਜੀ,
ਹਾਂਜੀ,
ਲਓ ਮਿੱਤਰੋ, ਬਾਹਰ ਬੈਠੇ ਇਹਨਾਂ ਦੇ ਵੀਰੋ, ਇਹ ਬਾਈ ਬ- ਆਪਣੇ ਬੰਦੇ ਆਪਣਾ ਅਕਸਰ ਹੀ ਕਹਿੰਦੇ ਰਹਿੰਦੇ ਯਾਰ ਫਲਾਨੇ ਨੇ ਤੀਹ ਲੱਖ ਲਾ ਕੇ ਬਾਹਰ ਤੁਰ ਗਿਆ, ਇੱਥੇ ਕੰਮ ਕਰ ਰਹਿੰਦਾ। ਪਰ ਜੇ ਕੋਈ ਇੱਥੇ ਕੰਮ ਕਰਦਾ, ਆਪਾਂ ਉਹਦੀ ਸਪੋਰਟ ਕਰੀਏ ਬਾਈ, ਹਨਾ।
ਇਹ ਵੀ ਵਰਕ ਕੀਤਾ ਹੋਇਆ।
ਤਾਰੀ ਸਾਡਾ ਭਰਾ ਪ੍ਰਾਈਵੇਟ ਨੌਕਰੀ ਕਰਦਾ ਸੀਗਾ ਯਾਰ, ਪ੍ਰਾਈਵੇਟ ਨੌਕਰੀ ਵਾਲੇ ਤੰਗ ਬਹੁਤ ਕਰਦੇ, ਮੈਂ ਵੀ ਕਰੀ ਹੈ ਹਨਾ।
ਬਹੁਤ
ਮੈਂ ਤੈਨੂੰ ਹਟੇ ਤੋਂ ਹੀ ਮਗਰ ਭੁਲੇਖੇ ਪਈ ਜਾਂਦੇ ਹੋਣਗੇ, ਸਰ ਦਾ ਫੋਨ ਆ ਗਿਆ ਹਨਾ।
ਨਹੀਂ ਨਹੀਂ, ਹੁਣ ਵੀ ਕਹਿੰਦੇ ਕਈ ਵਾਰ ਐਂ ਲੱਗਦਾ ਵੀ ਯਾਰ ਅੱਜ ਆਪਾਂ ਦੁਕਾਨ ਤੇ ਜਾਣਾ, ਹੋਰ ਤਾਂ ਕਿਤੇ ਜਾਣਾ ਨਹੀਂ ਹਨਾ। ਤੇ ਨਹੀਂ ਅੱਗੇ ਆਇਆ ਹੁੰਦਾ ਸੀ ਬਈ ਵਗ ਜਾ ਬਠਿੰਡੇ, ਬਈ ਵਗ ਜਾ ਫਲਾਣੇ ਥਾਂ ਵਗ ਜਾ ਤੇ ਹੈ ਠੰਡ ਚ ਤਾਂ ਤੈਨੂੰ ਪਤਾ ਫਿਰ ਬੁਰਾ ਹਾਲ ਹੋ ਜਾਂਦਾ ਹੈ।
ਬਹੁਤ ਔਖਾ ਯਾਰ ਪ੍ਰਾਈਵੇਟ ਨੌਕਰੀ ਤਾਂ ਨਾ ਬਾਈ, ਬੜਾ ਤੰਗ ਕਰਦੇ ਆ, ਖਾਸ ਕਰਕੇ ਕੰਪਨੀਆਂ 'ਚ ਤਾਂ ਭਈਆ ਆਈਟਮ ਹੁੰਦੀ ਹੈ ਮਾਰੇ ਪਰ ਅਰੇ ਭਾਈ ਕੰਮ ਬੰਮ ਛੋੜੋ, ਜਹਾਂ ਉਹ ਮੀਟਿੰਗ ਹੈ।
ਠੀਕ ਹੈ, ਹਾਂ, ਮੀਟਿੰਗ ਆ, ਮੀਟਿੰਗ ਆ ਜਾਓ।
ਹਾਂ, ਵੀ ਭੈਣ ਨੂੰ ਫੋਨ ਤੇ ਦੱਸ ਦੋ ਜਿਹੜਾ ਕੰਮ ਹੈ, ਵੀ ਮੀਟਿੰਗ ਨਾਲ ਦੱਸ ਕੀ ਹੋ ਜੂ।
ਸਹੀ ਹੈ।
ਅੱਛਾ, ਆ ਇਦਾਂ ਦਾ ਬਾਈ ਕਿਸੇ ਨੇ ਸੂਟ ਕਢਾਉਣਾ ਤਾਂ ਜਿਹੜਾ ਉੱਪਰ ਨੰਬਰ ਬੋਲ ਵੀ ਦੇ ਤਾਰੀ ਨੰਬਰ।
ਨੰਬਰ ਬਾਈ ਜੀ ਚੁਰਾਨਵੇਂ ਇੱਕ ਸੱਤ ਅੱਠ ਜ਼ੀਰੋ ਉਨਾਸੀ ਜ਼ੀਰੋ ਇੱਕ, ਨੌਂ ਚਾਰ ਇੱਕ ਸੱਤ ਅੱਠ ਜ਼ੀਰੋ ਸੱਤ ਜ਼ੀਰੋ ਇੱਕ।
ਹਾਂ
ਤੇ ਸਾਰੀ ਕੁਆਲਿਟੀ ਤੁਹਾਨੂੰ
ਠੀਕ ਹੈ। ਹੋਰ ਬਾਈ ਭਾ- ਭਾਬੀ ਹੋਰ ਵੀ ਦਿਖਾ ਦੇ ਇੱਕ ਦੋ ਵਧੀਆ ਕੁਆਲਿਟੀ ਦੇ ਸੂਟ, ਜਿਹੜੇ ਕੋਈ ਐਂ ਦੇਖਣ ਸਾਰ ਬੰਦੇ ਨੂੰ ਪਸੰਦ ਆ ਜੇ, ਕੈਨੇਡਾ ਤੋਂ ਬੈਠੀ ਮਾਰੇ ਅਗਲੀ ਫੋਨ ਵੀ ਭਾਈ ਆ ਭੇਜ ਦਿਓ।
ਜਿਵੇਂ ਬਾਈ ਜੀ ਆ ਕੋਟੀਆਂ ਹੈਗੀਆਂ, ਬਹੁਤ ਸੋਹਣੇ ਸੋਹਣੇ ਕੋਟੀਆਂ ਇਹਦੇ ਚ ਸਾਰੀਆਂ ਮਿਲ ਜਾਣੀਆਂ ਤੁਹਾਨੂੰ।
ਹਾਂ
ਸੀ
ਜਿਵੇਂ ਕਿ ਆਪਾਂ ਬਾਜ਼ਾਰ ਚ ਲਵਾਂਗੇ, ਆਪਾਂ ਨੂੰ ਹਜ਼ਾਰ ਪੰਦਰਾਂ ਸੌ ਤੋਂ ਘੱਟ ਕਿਸੇ ਨੇ ਵੀ ਨਹੀਂ ਦੇਣੀ। ਆਪਣੇ ਕੋਲ ਓਨਲੀ ਅੱਠ ਸੌ ਸੱਤ ਸੌ ਤੋਂ
ਦੇਖ ਲੈ ਜੀ,
ਠੀਕ ਹੈ,
ਸਟਾਰਟਿੰਗ ਹੋ ਜਾਂਦੀ ਹੈ।
ਇਹਦੇ ਚ ਬਹੁਤ ਤੁਹਾਨੂੰ ਆਈਟਮ ਮਿਲ ਜੂਗੀ।
ਠੀਕ
ਕਹਿੰਦੇ ਕੱਟ ਦੇ ਵਿੱਚ ਆਉਂਦੀ ਹੈ ਸੀ ਟਾਈਪ,
ਆਹ ਸੀ ਸ਼ੇਪ ਚ ਜਿੱਦਾਂ ਚੱਲਦੀ ਹੈ ਜੀ,
ਠੀਕ ਠੀਕ ਹੈ,
ਇਹ ਅੱਜ ਕੱਲ ਨਵੀਆਂ ਚੱਲਦੀਆਂ ਹੈਗੀਆਂ। ਤੇ ਆਹ ਵੱਡੀਆਂ ਕੋਟੀਆਂ ਹੋ ਗਈਆਂ ਆਪਣੀਆਂ, ਉਹ ਵੀ ਦਿਖਾ ਦਿਓ।
ਠੀਕ ਹੈ।
ਜਿਵੇਂ ਕਿ ਲੌਂਗ ਕੁੜਤੀ ਆ ਗਈ।
ਕਿਹੜਾ ਭਾਈ ਤਾਂ ਜਦੋਂ ਦਿੱਲੀ ਧਰਨਾ ਚੱਲਦਾ ਹੁੰਦਾ ਸੀ, ਤਾਰੀ ਦੇ ਮੁੰਡੇ ਦੀ ਚੱਲਦੀ ਹੈ ਦਵਾਈ, ਦਿੱਲੀ ਤੋਂ ਚੱਲਦੀ ਹੈ, ਤੇ ਭਾਈ ਦਵਾਈ ਲੈਣ ਗਏ ਹੋਏ ਤੇ ਉੱਥੇ ਇਹਨਾਂ ਦੇ ਪਿੰਡ ਦੀਆਂ ਬੁੜੀਆਂ ਸੀਗੀਆਂ ਤੇ ਧਰਨੇ ਤੇ ਵੀ ਚੱਲ ਆਪਾਂ ਉੱਥੇ ਵਗ ਜਾਈਏ ਹਨਾ, ਬੁੜੀਆਂ ਬੰਦੇ ਸਾਰੇ ਸੀਗੇ, ਤੇ ਰਾਤ ਨੂੰ ਗੱਡੀ ਲੈ ਕੇ ਉੱਥੇ ਵਗ ਗਿਆ ਤੇ ਤਾਰੀ ਦੀ ਬਹੂ ਦੀ ਭਾਈ ਚੰਗੀ ਟੌਰ ਟੂਰ ਕੱਢੀ ਤੇ ਸਾਰੇ ਦੋ ਦੋ ਪੇਗ ਲੱਗੇ, ਮੇਰੇ ਸਾਲੇ ਉੱਥੇ ਧੂਈ ਤੋਂ ਨਾ ਹਿੱਲਣ, ਅੱਗੇ ਤਾਰੀ ਦੀ ਬਹੂ ਆਈ।
ਹਾਂ ਹਾਂ, ਦਿੱਲੀ ਆਹ ਦੇਖੋ ਜੀ,
ਸਾਡੇ ਤਾਂ ਪੰਜ ਗਲਾਸ।
ਐਦਾਂ ਦੀਆਂ ਆਈਟਮਾਂ ਜਿਹੜੀਆਂ ਬਹੁਤ।
ਅੱਛਾ, ਇਦਾਂ ਦੀਆਂ ਆਈਟਮਾਂ। ਇਹਦੇ ਨਾਲ ਬਾਈ ਉਹ ਵੀ ਪਜਾਮਾ ਵੀ ਹੈ।
ਹਾਂ, ਪਜਾਮਾ ਵੀ ਹੈ, ਸਾਰਾ ਕੁਝ ਹੈਗਾ ਜੀ ਨਾਲ।
ਹਾਂਜੀ, ਇਹ ਮਤਲਬ ਕੋਟੀ ਆ ਗਈ ਉੱਪਰ, ਇਹ ਤੁਸੀਂ ਆਪਦੇ ਹੋਰ ਕਿਸੇ ਸੂਟ ਨਾਲ ਵੀ ਵੀਅਰ ਕਰ ਸਕਦੇ ਹੋ।
ਠੀਕ ਹੈ,
ਇਹ ਦੋ ਚੀਜ਼ਾਂ ਨਾਲ ਤੁਸੀਂ ਯੂਜ਼ ਕਰ ਸਕਦੇ ਹੋ। ਨਾਲ ਇਹਦਾ ਪਲਾਜ਼ੋ ਆ ਗਿਆ।
ਠੀਕ ਹੈ। ਲੈ ਮਿੱਤਰੋ, ਸਾਥ ਦਿਓ, ਭੁੱਚੋ ਮੰਡੀ ਵਾਲੇ ਨੇੜ ਲਿਓ। ਕੋਈ ਐਨ ਆਰ I we Canada America ਬੈਠਾ, ਆਹ ਨੰਬਰ ਤੇ ਸੰਪਰਕ ਕਰੋ। ਕੁਆਲਿਟੀ ਦੀ ਗਾਰੰਟੀ ਹੈ, ਬੰਦੇ ਦੀ ਗਾਰੰਟੀ ਹੈ, ਰੇਟ ਦੀ ਗਾਰੰਟੀ ਹੈ। ਭੁੱਚੋ ਮੰਡੀ ਵਾਲੇ ਇਦਾਂ ਦੀ ਮੈਨੂੰ ਨਹੀਂ ਲੱਗਦਾ ਕੋਈ ਹੋਰ ਦੁਕਾਨ ਹੋਊਗੀ, ਹਨਾ?
ਨਾ ਪੁੱਛੋ ਬਾਈ, ਕਹਿੰਦੇ ਲੇਡੀ ਦੀ ਦੁਕਾਨਾਂ ਕਿਉਂਕਿ ਬਹੁਤ ਘੱਟ ਆ ਇਹ ਆਈਟਮ ਮਿਲਦੀ ਹੈ ਜਿਹੜੀ।
ਹੂੰ
ਇਹ ਕਹਿੰਦੇ ਜਾਂ ਤਾਂ ਬੁੜੀਆਂ ਜ਼ਿਆਦਾ ਬਠਿੰਡੇ ਭੱਜਦੀਆਂ ਸੀ ਜਾਂ ਹੋਰ ਕਹਿੰਦੇ ਵੱਡੇ ਸ਼ਹਿਰ 'ਚ ਭੱਜਦੀਆਂ ਸੀਗੀਆਂ, ਉਹਨਾਂ ਰੇਟ ਜ਼ਿਆਦਾ ਹੋ ਜਾਂਦਾ।
ਜਿੱਡਾ ਵੱਡਾ ਸ਼ਹਿਰ ਉਹਨਾਂ ਰੇਟ ਜ਼ਿਆਦਾ ਹੋ ਜਾਂਦਾ।
ਇਸੇ ਲਈ ਕਹਿੰਦੇ ਆਪਾਂ ਇਹ ਭੁੱਚੋ ਵਿੱਚ ਦੁਕਾਨ ਕਰੀ ਹੈਗੀ।
ਹੂੰ
ਇੱਥੇ ਜਿੰਨੇ ਵੀ ਸੇਠ ਆ ਭੁੱਚੋ ਦੇ, ਆਪਣਾ ਬਹੁਤ ਸਹਿਯੋਗ ਦੇ ਰਹੇ ਹੈਗੇ, ਬਹੁਤ
ਹੂੰ ਨਬੂ, ਤੂੰ ਦਿਖਾ ਕਿਹੜਾ ਕੋਟ ਲਿਆ?
ਜਿਹੜੇ ਕਹਿੰਦੇ ਆ ਆਪਾਂ ਨੂੰ ਸਹਿਯੋਗ ਦੇ ਰਹੇ।
ਆ ਨਹੀਂ ਪਿਆ। ਆਹ ਕੋਟ ਭਾਈ ਮੇਰੀ ਨਬੂ ਨੇ ਫਿੱਟ ਉਵੇਂ ਕ- ਪਾ- ਆਹ ਸਿੱਧਾ ਕਰਕੇ ਦਿਖਾ। ਆਹ ਦੇਖੋ ਜੀ, ਕਿੰਨਾ ਸੋਹਣਾ ਕੋਟ ਹੈ।
ਇਦਾਂ ਦੇ ਕੋਟ ਆ ਇਹਨਾਂ ਦੇ ਬਹੁਤ ਹੀ ਜੈਨੂਅਨ ਰੇਟ
ਹਾਂ ਹਾਂ
ਇਹਨੂੰ
ਰੱਖੇ ਪਏ ਆ ਕੋਈ।
ਅੱਜ
ਤੁਸੀਂ ਕੋਟ ਨਾਲ ਵੀ ਵੀਅਰ ਕਰ ਸਕਦੇ ਹੋ, ਜਿੱਦਾਂ ਕਿ ਟੌਪ ਵੀ ਬਣ ਜਾਂਦਾ, ਜੀਨਸ ਨਾਲ ਕ੍ਰੌਪ ਟੌਪ ਬਣ ਜਾਂਦਾ ਜੀ।
ਠੀਕ ਹੈ। ਇੱਕ ਸਿਆਪਾ ਹੋਣਾ ਮ- ਰਿਵਾਜ ਜਿਹੜਾ ਉੱਚਾ ਜਾਂਦਾ ਚੱਲਿਆ ਹਨਾ। ਹੁਣ ਸਾਡੇ ਉੱਚਾ ਮ- ਪਿੰਡ ਪੁੰਡ ਜਾਂਦੀਆਂ ਫਿਰ ਗਾਲਾਂ ਕੱਢਦੇ ਆ, ਪਾਉਣ ਨਹੀਂ ਦਿੰਦੇ ਤੇ ਮ- ਬ- ਰਿਵਾਜ ਹੈ, ਮਿਲਦਾ ਇਹੀ ਕੁਛ ਹੈ ਹਨਾ।
ਚੱਲਦੇ ਸ਼ਾਰਟ ਹੀ ਹੈ, ਇਹੀ ਮਿਲੂਗਾ, ਇਹੀ ਸ਼ਾਰਟ ਜੀ ਮਿਲੂਗਾ, ਕਿਉਂਕਿ ਜਿੱਥੇ ਵੀ ਤੁਸੀਂ ਜਾਓਗੇ ਇਹ।
ਹਾਂ, ਲੈ ਮਿੱਤਰੋ, ਮੇਰਾ ਅਪ ਟੂ ਡੇਟ, ਮੈਂ ਸ਼ੁਰੂ ਚ ਕਿਹਾ ਸੀ ਭਾਬੀ ਸਾਡੀ up to date, up to date ਮਤਲਬ ਨਵਾਂ ਫੈਸ਼ਨ ਮਿਲੂ ਤੁਹਾਨੂੰ ਇੱਥੇ।
ਹਾਂ, ਇਹ ਆਪ ਫੈਸ਼ਨ ਦੇ ਕਹਿੰਦੇ ਪੂਰੀ ਉਹ ਚਾਹ ਬਣ
ਹਾਂ, ਫੈਸ਼ਨ ਦੀ ਪੂਰੀ ਉਹ ਹੈ। ਹਾਂ,
ਜਿਵੇਂ ਆਪਣੇ ਕੋਲੇ ਡਰੈਸ ਵੀ ਮਿਲ ਜੂਗੀ ਜੀ।
ਜਿਵੇਂ ਇਦਾਂ ਦੀਆਂ ਡਰੈਸਾਂ
ਅੱਛਾ, ਆਹ ਦੇਖੋ, ਬਹੁਤ ਸੋਹਣੀ ਹੈ ਜੀ, ਬਹੁਤ ਸੋਹਣੀ ਹੈ।
ਗਰਲੀ ਡਰੈਸ ਹੀ ਆ, ਬਹੁਤ ਪਿਆਰੀ ਹੈ।
ਸਟਿਚ ਹੋਰ ਪੰਗੇ ਚ ਪੈਣ ਨਾਲੋਂ। ਬਾਕੀ ਕਿਰਾਏ ਤੇ ਜੇ ਤੁਹਾਡੇ ਵਿਆਹ ਹੈਗਾ, ਤੁਹਾਡੇ ਆਪਦੇ ਕਿਸੇ ਖਾਸ ਬੰਦੇ ਦਾ, ਇੱਕ ਦਿਨ ਵਾਸਤੇ ਕਿਰਾਏ ਤੇ ਵੀ ਮ- ਮ- ਦਿੰਦੇ ਆ ਹਨਾ। ਨਾਲ ਦੁਪੱਟਾ। ਅੱਛਾ, ਪੂਰਾ ਤਿਆਰ ਹੀ ਹੈ ਕੰਮ।
ਤਿਆਰੀ ਵਾ ਪਾਉਣਾ ਹੀ ਹੈ।
ਮੈਂ ਤੇਰਾ ਨੀਵਾਂ ਬਹੁਤ ਹੈ, ਥੱਲੇ ਤਾਂ ਪਜਾਮਾ।
ਇਹ ਸ਼ਾਰਟ ਹੋ ਜਾਊਗਾ ਇੱਥੋਂ, ਜੇ ਕਹਿੰਦੇ ਕਿਸੇ ਦੀ ਹਾਈਟ ਘੱਟ ਆ ਨਾ
ਇਹ ਸ਼ਾਰਟ ਵੀ ਕਰਾ ਸਕਦੇ ਆ।
ਹਾਂ,
ਹਾਂਜੀ,
ਤਾਂ ਇੱਥੋਂ ਸ਼ਾਰਟ ਹੋ ਜਾਂਦਾ ਹੈ।
ਤੇ ਇਹਦੇ ਨਾਲ ਪਜਾਮਾ
ਪਜਾਮੇ ਦੀ ਲੋੜ ਹੀ ਨਹੀਂ, ਲੌਂਗ ਬਹੁਤ ਹੈ,
ਇਹ ਗਾਊਨ ਨਾਲ
ਥੋੜੀ।
ਇਹ ਆਹੀ ਪੈਂਦਾ ਹੈ।
ਠੀਕ ਹੈ,
ਹਾਂ, ਇਹਦਾ ਲੈਗ ਹੀ ਲੱਗ ਜੂਗੀ।
ਲੈਗਿੰਗਸ ਲੱਗਦੀ ਹੈ ਨਾਲ।
ਠੀਕ ਹੈ। ਤੇ ਬ- ਬਹੁਤ ਘੈਂਟ ਕੁਆਲਿਟੀ ਹੈ ਬਾਈ, ਗਾਰੰਟੀ ਮੇਰੀ ਹੈ।
ਬਾਕੀ ਬੱਚੇ ਦੇ ਕੈਪ ਵਗੈਰਾ ਵੀ ਮਿਲ ਜਾਣਗੇ।
ਹਾਂ, ਕੈਪ ਕੂਪ ਬੱਚਿਆਂ ਦੀਆਂ। ਠੀਕ ਹੈ ਸਾਰਾ।
ਉਹ ਦੋ ਲੱਡੂ ਵਾਲੇ ਹੁੰਦੇ ਆ, ਬੱਚੇ ਜ਼ਿਆਦਾ ਲਾਈਕ ਕਰਦੇ ਆ।
ਹਾਂ, ਦੋ ਲੱਡੂ ਵਾਲਾ, ਠੀਕ ਹੈ।
ਜਿਵੇਂ ਆਹ ਤੇਰੇ ਹੱਥ 'ਚ ਪਈ ਹੈ, ਇਹ ਵੀ ਬੱਚੇ ਅੱਜ ਕੱਲ੍ਹ ਬਹੁਤ ਚੱਲਦੇ ਆ, ਤਿੰਨ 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 ਲੱਡੂ ਵਾਲੀਆਂ।
ਆਹ ਬੋਦੇ ਵਾਲੀਆਂ ਭੈਣ, ਲੱਡੂ ਲੱਡੂ ਵਾਲੇ ਵੇਚਦਾ ਤੂੰ ਤਾਂ, ਤਿੰਨ ਲੱਡੂ।
ਹਾਂ ਇਹ ਹਾਂ, ਇਹ ਬੰਨੀਆਂ ਪਈਆਂ ਇੱਕ ਦੂਜੇ ਨੂੰ।
ਇਹ ਤਾਂ ਪਤਾ ਨਹੀਂ ਕੀ ਗੇਰ ਜੜਿਆ ਪਿਆ। ਠੀਕ ਹੈ, ਬੰਨੀਆਂ ਵੀ। ਅੱਛਾ, ਅਪ ਟੂ ਡੇਟ ਤੁਹਾਨੂੰ ਨਵੇਂ ਨਵੇਂ ਫੈਸ਼ਨ ਮਿਲਣਗੇ ਭੁੱਚੋ ਮੰਡੀ ਸੁਵਿਧਾ ਸੈਂਟਰ। ਬਾਕੀ ਇਹ ਨੰਬਰ ਪਿਆ ਵੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਤੇ ਆਹ ਦੇਖ, ਏਦਾਂ ਦੀਆਂ ਡਰੈਸਾਂ ਇਹ ਆਪਾਂ ਨੂੰ ਆਮ ਪਤਾ ਹੀ ਨਹੀਂ, ਆਪਾਂ ਦੇਖ ਲੈਨੇ ਆ, ਐ ਨਹੀਂ ਪਤਾ ਹੁੰਦਾ ਮਿਲਦੀਆਂ ਕਿੱਥੋਂ ਆ।
ਇਹ ਜਿੱਦਾਂ ਹੀ ਕੁੜੀਆਂ ਮੀਡੀਆਂ ਟਿਊਨਿਕ ਵਗੈਰਾ ਜ਼ਿਆਦਾ ਲਾਈਕ ਕਰਦੇ ਆ, ਆਪਣੇ ਕੋਲੇ ਸਾਰੀਆਂ ਟਿਊਨਿਕ ਮੀਡੀਆਂ ਸਾਰਾ ਕੁਝ ਮਿਲ ਜਾਂਦਾ।
ਉਹ ਉਹ ਕੀ ਹੁੰਦਾ?
ਇਹ ਗਰਲਿਸ਼ ਦੇ ਵਿੱਚ ਹੀ ਆ ਜਾਂਦੀਆਂ ਬਈ ਆਟੋਆਂ।
ਆਹ ਫਰੋਕਾਂ ਹੀ ਹੁੰਦੀਆਂ।
ਅੱਛਾ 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 ਠੀਕ ਹੈ।
ਹਾਂਜੀ
ਬਾਕੀ ਜਿਵੇਂ ਉਹ ਬੱਚਿਆਂ ਦੇ ਇਦਾਂ ਦੇ ਕੋਟ ਵਗੈਰਾ ਹਨਾ।
ਹਾਂਜੀ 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 ਬਾਈ, ਨਿੱਕੇ ਬੱਚਿਆਂ ਦੇ ਕੋਟ ਆ ਹੋਰ।
ਠੀਕ ਹੈ। ਲੈ ਵੀ ਮਿੱਤਰੋ, ਤਾਰੀ ਦਾ ਪਿੰਡ ਲਹਿਰਾ ਖਾਨਾ, ਲਹਿਰੇ ਖਾਨੇ ਉਰੇ ਕੋਠਿਆਂ 'ਚ ਰਹਿੰਦਾ ਤੇ ਬ- ਅੱਧੇ ਅੱਧੀ ਜਿਹੀ ਚੀਜ਼ ਆ ਤੇ।
ਆਸੇ ਪਾਸੇ ਪਿੰਡਾਂ ਨੂੰ ਬੇਨਤੀ ਹੈ ਬਾਈ ਨੂੰ ਸਪੋਰਟ ਕਰੋ। ਤੁਸੀਂ ਤਾਂ ਚੀਜ਼ ਲੈਣੀ ਹੋਈ ਹੈ ਜਦੋਂ ਡਿਮਾਂਡ ਹੈ, ਐਵੇਂ ਬਠਿੰਡੇ ਜਾਓਗੇ।
ਜਾਂ ਹੋਰ ਆਪਾਂ ਕੇ ਆਪਣਾ ਬਾਣ ਵਾਲਾ ਰੇਟ ਹੀ ਰੱਖਿਆ ਮਾਣਾ।
ਹੂੰ ਹੂੰ
ਜਦੋਂ ਹੁਣ ਤੂੰ ਆ ਕੇ ਤੇਰਾ ਆ ਕੇ ਨਾਲ ਲਊਗਾ ਤਾਂ ਗੱਲ ਵੱਖਰੀ ਹੈਗੀ।
ਹੂੰ
ਉਹ ਵੀ ਆਪਾਂ ਰੇਟ ਜਿਹੜੇ ਜੈਨੂਅਨ ਰੱਖੇ ਹੋਏ ਆ ਵੀ ਆਪਣਾ ਕਿਰਾ ਦੁਕਾਨਦਾਰੀ ਤਿਆਰ ਕਰਨੀ ਆ।
ਕੇਰਾ ਮਾੜਾ ਸਟੈਂਡ ਹੋ ਜੀ, ਹਾਂ ਫਿਰ ਵਧਾ ਲਾਂਗੇ।
ਹਾਂ ਹਾਂ, ਰੇਟ ਆਪਾਂ ਜੈਨੂਅਨ ਹੀ ਰੱਖਾਂਗੇ ਲਾਸਟ ਤੱਕ, ਬਾਬਾ ਮਿਹਰ ਕਰੇ ਵੀ ਅਗਲੇ ਨੂੰ ਵੀ ਚੀਜ਼ ਵਧੀਆ ਮਿਲੇ ਤੇ ਰੇਟ ਵੀ ਜੈਨੂਅਨ ਮਿਲੇ।
ਯਾਰ ਬਾਈ ਗਲ ਵੱਢਣਾ ਵੀ ਮਾੜਾ, ਹੁਣ ਜੇ ਤੁਹਾਡੀ ਹਜ਼ਾਰ ਦੋ ਹਜ਼ਾਰ ਦਿਹਾੜੀ ਪੈਂਦੀ ਹੈ, ਸਬਰ ਕਰ ਲਓ, ਬਹੁਤ ਆ ਹਨਾ। ਹੁਣ ਇਸ ਤਰ੍ਹਾਂ ਤਾਂ ਹੈ ਹੀ ਨਹੀਂ।
ਹਜ਼ਾਰ ਦੋ ਹਜ਼ਾਰ ਦਿਹਾੜੀ ਪਈ, ਹਾਂ, ਹਜ਼ਾਰ ਦੋ ਹਜ਼ਾਰ ਦਿਹਾੜੀ ਪਈ ਜਾਏ, ਬੱਲੇ ਬੱਲੇ ਆ ਜੀ।
ਬੱਲੇ ਬੱਲੇ ਆ।
ਹਾਂਜੀ, ਖਰਚੇ ਪਾਣੀ ਚੱਲੀ ਜਾਂਦੇ ਆ, ਬਸ ਆਹੀ ਹੈਗੇ ਹੈ।
ਠੀਕ ਹੈ ਠੀਕ ਹੈ, ਬੰਦੇ ਨੇ ਪ੍ਰਾਈਵੇਟ ਨੌਕਰੀ ਛੱਡੀ ਹੈ। ਭਾਬੀ ਸਾਡੀ ਨੂੰ ਸ਼ੌਂਕ ਸੀ ਇਹ ਫੈਸ਼ਨ the, up to date ਸੀ, ਤੇ ਇਹਨੇ ਇਹੀ ਕੰਮ ਕਰ ਲਿਆ। ਮੈਨੂੰ ਇਹ ਚੀਜ਼ ਵਧੀਆ ਲੱਗਦੀ, ਜਿਹੜਾ ਬੰਦਾ ਆਪਦੇ ਸ਼ੌਂਕ ਵਾਲਾ ਕੰਮ ਕਰਦਾ ਨਾ, ਜੇ ਧੱਕੇ ਨਾਲ ਤੁਸੀਂ ਹੋਰ ਕੰਮ ਕਰਾ ਦੋਗੇ ਉਹਦਾ ਇੰਟਰਸਟ ਓਨਾ ਨਹੀਂ ਹੁੰਦਾ ਜਿੰਨਾ ਸ਼ੌਂਕੀਆ ਤੌਰ ਤੇ ਹੁੰਦਾ।
ਸਹੀ ਗੱਲ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਬਸ ਹੋਰ ਤਾਂ ਇਹੀ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਲੋੜ ਹੈ।
ਹੂੰ ਇੱਕ ਵਾਰੀ ਆਇਓ ਯਾਰ, ਤੁਸੀਂ ਵਿਜ਼ਿਟ ਕਰਿਓ।
ਇੱਕ ਵਾਰੀ ਆ ਕੇ ਆ ਕੇ ਵਿਜ਼ਿਟ ਕਰਕੇ ਚੀਜ਼ ਦੇਖਿਓ, ਤੁਹਾਨੂੰ ਆਪ ਹੀ ਪਤਾ ਲੱਗੂਗਾ ਵੀ ਠੀਕ ਆ ਬਈ।
ਹੂੰ ਹੂੰ ਤੇ ਜਿਹੜੀਆਂ ਮੇਰੀਆਂ ਭੈਣਾਂ ਦੇਖਦੀਆਂ, ਉਹ ਘਰ ਵਾਲੇ ਨੂੰ ਮਜਬੂਰ ਕਰ ਲਓ ਇੱਕ ਵਾਰੀ ਤਾਰੀ ਦੀ ਦੁਕਾਨ ਤੇ ਲਿਆਉਣ ਤੇ, ਹੈ ਰੁੱਸ ਜਿਓ ਕਿ ਪੁੱਚੋ ਲੈ ਕੇ ਚੱਲ, ਤੇ ਤੁਹਾਨੂੰ ਇੱਥੇ ਪੂਰੀ ਜੈਂਕੋ ਬਣਾ ਕੇ ਇਹ ਤੋਰੂਗੀ।
ਇਹ ਤੋਂ ਬਾਅਦ ਰੁੱਸਿਆ ਜਦੋਂ ਇੱਕ ਵਾਰੀ ਆ ਗਈ, ਇਹ ਤੋਂ ਬਾਅਦ ਰੁੱਸੇ ਹੀ ਕਰਨਗੇ, ਫਿਰ ਕਹਿੰਦੇ ਕਹਿੰਦੇ ਉੱਥੇ ਹੀ ਜਾਣਾ, ਉਹੀ ਆਈਟਮ ਲੈਣੀ ਹੈ।
ਹਾਂ, ਇੱਥੇ ਜੈਂਕੋ ਤੁਹਾਨੂੰ ਇਹ ਬਣਾ ਕੇ ਤੋਰੂ ਤੇ ਆਪੇ ਸੈਟਅਪ ਸਾਰਾ ਕਰਕੇ ਦੇਊਗੀ। ਆ ਦੇਖੋ ਜਿਵੇਂ ਹੁਣ ਆਪ ਹਨਾ ਇਦਾਂ ਦੇ ਆ ਸਾਰਾ ਤੁਸੀਂ ਆਪ ਇੱਥੋਂ ਹੀ ਪਾਇਆ ਨਾ ਦੁਕਾਨ ਤੋਂ ਹੀ।
ਹਾਂ ਹਾਂ ਬਈ, ਆਪ ਹੀ।
ਠੀਕ ਹੈ, ਵਾਹ ਠੀਕ ਹੈ, ਫਿਰ ਪਾਏ ਤਾਂ ਪਤਾ ਲੱਗਦਾ। ਠੀਕ ਹੈ, ਤੇ ਮੈਂ ਬਾਹਰੋਂ ਵੀ ਫੇਰ ਲੋਕੇਸ਼ਨ ਦਿਖਾ ਰਿਹਾ ਬਾਈ। ਵਾਰਸ ਫੈਸ਼ਨ ਹਾਊਸ ਕਾਰਨਰ ਦੇ ਉੱਤੇ ਆ ਬਾਈ। ਆਹ ਭੌਰਾ ਚੌਕ ਤੋਂ ਸਿੱਧਾ ਰੋਡ ਆਉਂਦਾ, ਇਹਨੂੰ ਸਬਦਾ ਸੈਂਟਰ ਵਾਲਾ ਵੀ ਕਹਿੰਦੇ ਆ। ਠੀਕ ਆ, ਵਧੀਆ ਸਮਾਨ ਆ, ਵਧੀਆ ਬਾਈ ਦਾ, ਆਪਾਂ ਇਹਦੇ ਵਿਚਾਰੇ ਦੀ ਸਪੋਰਟ ਹੋਵੇ, ਕੰਮ ਚੱਲੇ ਸੋਹਣਾ ਇਹਦਾ। ਕਿਉਂ ਜ਼ਿਮੀਂਦਾਰ ਭਾਈ ਆ ਯਾਰ, ਕਿਸਾਨ ਭਰਾ ਹੈਗਾ। ਮੈਂ ਕਿਹਾ ਬਾਈ ਜ਼ਿਮੀਂਦਾਰ ਭਾਈ ਆ ਵੀ ਯਾਰ ਆਪਾਂ ਸਾਥ ਦਈਏ ਇਹਦਾ, ਹਨਾ। ਹਾਂ, ਤੇ ਬਾਕੀ ਆ ਬਾਈ ਬੱਚਿਓ, ਤੁਸੀਂ ਆਪਦੇ ਮਾਪੇ ਨੂੰ ਕਹੋ ਮੈਨੂੰ ਆ ਦਵਾ ਕੇ ਲਿਆ, ਖੜਾਉਣੇ ਖੜਾਉਣੇ
ਆਹ ਸੇਲ ਲਾਈ ਵੀ ਹੈ ਬਾਈ ਪੰਜਾਹ ਪੰਜਾਹ ਰੁਪਈਆਂ ਦੀ ਆਪਾਂ ਕਹਿੰਦੇ ਛੋਟਿਆਂ ਦੀ, ਹਾਂ, ਵੱਡਿਆਂ ਦੀ ਸੌ ਰੁਪਈਆ, ਛੋਟਿਆਂ ਦੀ ਪੰਜਾਹ ਰੁਪਈਏ।
ਚੱਕੋ ਜਿਹੜਾ ਮਰਜੀ। ਠੀਕ ਹੈ, ਆਹ ਹੈਡ ਆਰਡਰ ਐਸ ਡੀ ਦਾ ਇੱਕ ਮਹੀਨੇ ਵੀ ਮੈਂ ਗੱਡੀ ਚ ਲਾਇਆ ਕਹੂੰਗਾ।
ਆਹ ਹੈਡ ਰੈਸਟ ਇਹ ਚ ਕਾਫੀ ਆਈਟਮਾਂ। ਆਹ ਗੱਡੀ 'ਚ ਟੰਗਣ ਵਾਸਤੇ ਜਿਵੇਂ ਕਹਿੰਦੇ ਆਹ ਹੈਡ ਰੈਸਟ ਗੱਡੀ ਵਾਸਤੇ ਧੋਣੀ
ਹਾਂ, ਤੇ ਲੈ ਮਿੱਤਰੋ, ਵੀਡੀਓ ਜਰੂਰ ਸ਼ੇਅਰ ਕਰ ਦਿਓ, ਤੁਸੀਂ ਮੇਰਾ ਨਾਂ ਲਓਗੇ ਤੇ ਮੈਂ ਜਮੇ ਨਹੀਂ ਸਿਰੇ ਜਾਂਦਾ ਯਾਰ ਗੱਲ।
ਜਮਾ ਨਹੀਂ ਸਿਰੇ ਜਾਂਦੇ ਬਾਈ, ਜਿਹੜਾ ਬਾਈ ਸੌਦਾ ਲਾ
ਹਾਂ ਹਾਂ
ਬਾਕੀ ਆਪਣੇ ਕੋਲੇ
ਲੈ ਦੂਗਾ, ਆਪਾਂ ਸਿਰੇ ਜਾਣ ਵਾਲਾ ਕੰਮ ਹੀ ਨਹੀਂ ਆਪਣਾ, ਜੱਟ ਸੌਦਾ ਜਮਾ।
ਹਾਂ, ਬਾਕੀ ਇਹਦੇ ਪੇਕੇ ਆ ਚਾਓ, ਜੇ ਕੋਈ ਚਾਓ ਤੋਂ ਆਉਂਦਾ ਬਾਈ ਉਹਨੂੰ ਸਪੈਸ਼ਲ ਡਿਸਕਾਊਂਟ ਮਿਲੂਗਾ।
ਬਾਕੀ ਆਪਣੇ ਕੋਲ ਜੈਂਟਸ ਦੇ ਐਕਸਪੋਰਟ ਵਾਲੇ ਕੋਟ ਹੁੰਦੇ, ਉਹ ਵੀ ਹੈਗੇ ਆ ਜੀ।
ਠੀਕ ਹੈ, ਮੈਂ ਤੁਹਾਨੂੰ ਪਹਿਲਾਂ ਕਹਿੰਦਾ ਅਪ ਟੂ ਡੇਟ ਆ। ਦੇਖ ਬਾਹਰ ਤੇ ਵਾਰਸ ਪੁੱਤ ਦਾ ਨਾਲ ਖਾਈ ਬੈਠੀ ਆ। ਆ ਕਿੱਧਰ ਗਿਆ ਮੁੰਡਾ ਵਾਰਸ? ਤੇ ਚਲੋ ਠੀਕ ਹੈ ਜੀ, ਧੰਨਵਾਦ ਜੀ, thank you.